ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਤੁਹਾਡੇ ਨਾਲ ਲਾਈਵ ਵੀਡੀਓ ਸ਼ੇਅਰ ਕਰਾਂਗੇ ਤੇ ਹੈਂਡ ਵਰਕ ਦੇ ਹੈਵੀ ਸੂਟਸ ਹੋਣਗੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਆਪਾਂ। ਰੈਡੀ ਕੀਤੇ ਸੂਟ ਵੀ ਹੁੰਦੇ ਨੇ ਆਪਣੇ ਕੋਲੇ ਤੇ ਤੁਸੀਂ ਕਸਟਮਾਈਜ਼ ਕਰਕੇ ਰੈਡੀ ਵੀ ਕਰਵਾ ਸਕਦੇ ਹੋ ਆਪਣਾ ਡਿਜ਼ਾਈਨ, ਕਿਉਂਕਿ ਹਰ ਤਰ੍ਹਾਂ ਦੇ ਸੂਟਸ ਆਪਣੇ ਕੋਲ ਹੁੰਦੇ ਨੇ। ਕਿਸੇ ਨੇ ਮਹਿੰਗਾ ਸੂਟ ਬਣਵਾਉਣਾ ਹੁੰਦਾ, ਕਿਸੇ ਨੇ ਸਸਤਾ ਘੱਟ ਪ੍ਰਾਈਸ ਦੇ ਵਿੱਚ ਬਣਾਉਣਾ ਹੁੰਦਾ। ਤਾਂ ਹੈਂਡ ਵਰਕ ਦੇ ਸੂਟ ਜਿਹੜੇ ਹੁੰਦੇ ਨੇ ਆਲਰੇਡੀ 5000 ਤੋਂ ਸਟਾਰਟ ਹੁੰਦੇ ਨੇ, ਪਰ ਜਦੋਂ ਆਪਾਂ ਬਣਿਆ ਹੋਇਆ ਸੂਟ ਦਿੰਦੇ ਆ, ਜ਼ਿਆਦਾ ਮਸ਼ੀਨਾਂ ਨਾਲ ਬਣਿਆ ਹੁੰਦਾ ਤਾਂ ਉਹ ਘੱਟ ਪ੍ਰਾਈਸ 'ਚ ਮਿਲ ਜਾਂਦਾ ਤੇ ਸੂਟ ਵੀ ਬਹੁਤ ਸੋਹਣੇ ਹੁੰਦੇ ਨੇ, ਸਾਰੇ ਹੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਸੋ ਤੁਸੀਂ ਵੀਡੀਓ ਚੈੱਕ ਕਰਕੇ ਸਕਰੀਨਸ਼ਾਟ ਲੈ ਕੇ ਮੈਨੂੰ WhatsApp। ਸੋ ਸਭ ਤੋਂ ਪਹਿਲਾਂ ਜਿਹੜਾ ਸੂਟ ਸ਼ੇਅਰ ਕਰਨ ਲੱਗੇ ਆ, ਇਹ ਬਹੁਤ ਹੀ ਸੋਹਣਾ ਫੈਬਰਿਕ ਹੈਗਾ ਜੀ, ਗਲਾਸ ਔਰਗੈਂਜਾ, ਹੁਣ ਬਹੁਤ ਜ਼ਿਆਦਾ ਚੱਲਦਾ ਪਿਆ ਹੈ, ਉਹਦੇ ਉੱਪਰ ਬਣਿਆ ਹੋਇਆ ਹੈ ਤੇ ਬਹੁਤ ਹੀ ਸੋਹਣੀ ਇਹਦੀ ਨੈਕਲਾਈਨਸ ਬਣੀ ਹੋਈ ਆ। ਦੇਖੋ, ਇਹ ਡਾਇਮੰਡ ਲੱਗਾ ਹੋਇਆ ਵਿੱਚ, ਬਹੁਤ ਪਿਆਰਾ ਲੱਗ ਰਿਹਾ। ਸੋ ਇਹ ਸਾਰਾ ਹੀ ਹੈਂਡ ਦਾ ਕੰਮ ਕੀਤਾ ਹੋਇਆ, ਪ੍ਰੋਪਰ ਪੂਰਾ ਹੈਂਡ ਦਾ ਕੰਮ ਆ। ਇਸ ਦੇ ਫਰੰਟ ਦੇ ਵਿੱਚ ਇਸ ਤਰ੍ਹਾਂ ਦੀਆਂ ਬੂਟੀਆਂ ਆਉਣਗੀਆਂ, ਸਲੀਵਸ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਸਲਵਾਰ ਇਹਦੇ ਨਾਲ ਬਹੁਤ ਸੋਹਣੀ ਕਰੇਪ ਦੀ ਲੱਗੀ ਆ। ਇਹ ਨੈਚੁਰਲ ਕਰੇਪ ਨਹੀਂ ਹੈਗੀ, ਇਹ 80 ਗ੍ਰਾਮ ਵਾਲੀ ਜਿਹੜੀ ਕਰੇਪ ਹੁੰਦੀ ਆ ਉਹਦੇ ਵਿੱਚ ਲੱਗੀ ਹੋਈ ਆ, ਜੋ ਕਿ ਬਹੁਤ ਸੋਹਣੀ ਹੁੰਦੀ ਆ। ਜੋ ਆਪਾਂ ਦੂਸਰੀ ਜਿਹੜੀ ਉਹ ਬਹੁਤ ਘੱਟ ਜਿਹੜੀ ਹੁਣ ਯੂਜ਼ ਕਰਦੇ ਆ, ਉਹਦੇ ਨਾਲ ਕਾਫੀ ਜਿਹੜੀ ਨਾ ਛਿੱਜ ਜਾਂਦਾ ਸੀ ਸੂਟ। ਤੇ ਇਹ ਹੈਂਡ ਵਰਕ ਦਾ ਸੂਟ ਹੈ, ਬਹੁਤ ਸੋਹਣਾ ਰਸਟ ਕਲਰ ਦੇ ਉੱਪਰ ਆ। ਇਹਦੇ ਵਿੱਚ ਹੋਰ ਕਲਰ ਨਹੀਂ ਰੈਡੀ ਹੈਗਾ। ਤੇ ਇਹ ਇਹਦਾ ਦੁਪੱਟਾ ਹੈ ਜੀ। ਇਹਨਾਂ ਦੁਪੱਟਿਆਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਵਾ, ਬਹੁਤ ਪਸੰਦ ਕੀਤੇ ਜਾਂਦੇ ਆ। ਦੁਪੱਟਾ ਦੇਖੋ, ਬਹੁਤ ਸੋਹਣਾ ਬਣਿਆ ਵਾ। ਇਹ ਜਿਹੜੀ ਗੁੱਠਾਂ ਦੇ ਫਲਾਵਰ ਹੋਣਗੇ, ਸਾਰੇ ਹੀ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਪ੍ਰਿੰਟ ਕਰਕੇ ਉੱਪਰ ਇਹਨੂੰ ਹਾਈਲਾਈਟ ਕੀਤਾ ਹੋਇਆ। ਤੇ ਇਹ ਦੇਖੋ, ਕੱਟ ਵਰਕ ਵੀ ਬਹੁਤ ਸੋਹਣਾ ਬਣਿਆ ਹੋਇਆ, ਕੰਟਰਾਸਟ ਵੀ ਆਲਰੇਡੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ। ਠੀਕ ਹੈ ਜੀ, ਸਾਰਾ ਸੂਟ ਤੁਹਾਨੂੰ ਦਿਖਾ ਦਿੱਤਾ, ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ WhatsApp ਤੇ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਆ। ਜਿਹੜਾ ਹੁਣ ਦੂਸਰਾ ਸੂਟ ਸ਼ੇਅਰ ਕਰਨ ਜਾ ਰਹੇ ਹਾਂ, ਬਹੁਤ ਹੈਵੀ ਹੈ ਸੂਟ ਇਹ, ਬ੍ਰਾਈਡਲ ਵਾਸਤੇ ਤੁਸੀਂ ਲੈ ਸਕਦੇ ਹੋ। ਤੁਹਾਡੇ ਘਰੇ ਮੈਰਿਜ ਹੈਗੀ ਹੈ ਤਾਂ ਤੁਸੀਂ ਆਪਣੇ ਲਈ ਬਣਾ ਸਕਦੇ ਹੋ। ਲਾਈਟ ਜਿਹਾ ਪਰਪਲ ਕਲਰ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ ਪਰਪਲ ਕਲਰ, ਔਰ ਪੂਰੇ ਸ਼ਰਟ ਦੇ ਗਲੇ ਤੋਂ ਲੈ ਕੇ ਨੀਚੇ ਲੈਂਥ ਤੱਕ ਪੂਰਾ ਸਾਰਾ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ। ਨੀਚੇ ਇਹ ਘੇਰੇ ਦਾ ਵਰਕ ਆਊਗਾ ਔਰ ਨੀਚੇ ਵੀ ਲੈਸ ਲਾਉਣ ਦੀ ਵੀ ਕੋਈ ਲੋੜ ਨਹੀਂ, ਇਸ ਤਰ੍ਹਾਂ ਦੇ ਮੋਤੀ ਲਟਕਣ ਵਾਲੇ ਲੱਗੇ ਹੋਏ ਨੇ, ਬਹੁਤ ਪਿਆਰੇ। ਔਰ ਇਹਦੇ ਵਿੱਚ ਨਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਕੀਤਾ ਹੋਇਆ ਡਾਰਕ ਪਰਪਲ ਕਲਰ ਦਾ। ਤੁਹਾਨੂੰ ਅੱਜ ਸੂਟ ਦੇਖ ਕੇ ਪਸੰਦ ਆ ਜਾਣੇ, ਕਿਉਂਕਿ ਆਪਾਂ ਸੂਟ ਹੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਅੱਜ ਦਿਖਾ ਰਹੇ ਹਾਂ। ਇਹ ਬਾਹਾਂ ਤੇ ਕੰਮ ਆਊਗਾ ਜੀ ਬਹੁਤ ਸੋਹਣਾ, ਔਰ ਇਹਦੇ ਨਾਲ ਵੀ ਨੈਚੁਰਲ ਕਰੇਪ ਜਿਹੜੀ 80 ਗ੍ਰਾਮ ਵਾਲੀ ਹੁੰਦੀ ਆ, ਉਹ ਟਾਈ ਅਪ ਕੀਤੀ ਹੋਈ ਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਔਰ ਸਪੈਸ਼ਲ ਇਹਦਾ ਦੁਪੱਟਾ ਬਹੁਤ ਸੋਹਣਾ ਹੈ ਜੀ। ਦੁਪੱਟਾ ਇਹਦੇ ਨਾਲ ਆਪਾਂ ਡਾਰਕ ਕਲਰ ਦਾ ਵਿੱਚ ਟਾਈ ਅਪ ਕੀਤਾ ਹੋਇਆ, ਮਤਲਬ ਕਿ ਇਹ ਜਿਹੜਾ ਦੁਪੱਟਾ ਹੈਗਾ, ਜਿਵੇਂ ਇਹਦੇ ਵਿੱਚ ਡਾਰਕ ਕਲਰ ਦੀ ਐਮਬ੍ਰੋਇਡਰੀ ਕੀਤੀ ਹੋਈ ਨਾ, ਉਸੇ ਤਰ੍ਹਾਂ ਦਾ ਦੁਪੱਟਾ ਹੈ। ਦੁਪੱਟੇ ਦਾ ਫੈਬਰਿਕ ਜਿਹੜਾ ਕੱਪੜਾ ਸੇਮ ਰਹੂਗਾ, ਗਲਾਸ ਔਰਗੈਂਜ਼ਾ ਦਾ ਕੱਪੜਾ ਹੈ, ਸਾਰਾ ਹੀ ਗਲਾਸ ਔਰਗੈਂਜ਼ਾ ਦਾ। ਤੇ ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਕੰਟਰਾਸਟ ਤੁਸੀਂ ਦੇਖੋ ਬਹੁਤ ਸੋਹਣਾ ਬਣਿਆ ਵਾ।
ਠੀਕ ਹੈ। ਕੰਟਰਾਸਟ ਬਹੁਤ ਸੋਹਣਾ ਹੈ, ਸੂਟ ਵੀ ਬਹੁਤ ਸੋਹਣਾ ਹੈ ਜੀ, ਹੈਵੀ ਸੂਟ ਆ। ਔਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਦਾਂ ਦਾ ਵਰਕ ਹੋਇਆ, ਨੀਚੇ ਲਟਕਣ ਲੱਗੇ ਹੋਏ ਨੇ, ਬਾਹਾਂ ਤੇ ਵੀ ਲੱਗੇ ਨੇ ਤੇ ਨਾਲ ਆਪਾਂ ਜਿਹੜੀ ਦੁਪੱਟੇ ਤੇ ਵੀ ਲਟਕਣ ਲਗਾਏ ਹੋਏ ਨੇ। ਤਾਂ ਸੋ ਇਹਦਾ ਵੀ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਸੂਟ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਔਰ ਬਹੁਤ ਹੀ ਸੋਹਣੀ ਇਹਦੀ ਨੈਕਲਾਈਨਸ ਬਣੀ ਹੋਈ, ਪ੍ਰੋਪਰ ਹੈਂਡ ਦਾ ਕੰਮ ਹੋਇਆ। ਔਰ ਇਹਦੇ ਵਿੱਚ ਜਿਹੜੇ ਇਹ ਸੂਟ ਨੇ ਪ੍ਰਿੰਟਿੰਗ ਕੀਤੀ ਹੋਏ ਨੇ ਫਲਾਵਰ ਬਹੁਤ ਹੀ ਪਿਆਰੇ, ਔਰ ਕਲਰ ਬਹੁਤ ਸੋਹਣਾ, ਐਗਜ਼ੈਕਟਲੀ ਸੇਮ ਕਲਰ ਤੁਹਾਨੂੰ ਦਿਖਾਈ ਦੇ ਰਿਹਾ। ਔਰ ਇਹਦੇ ਘੇਰੇ ਤੇ ਆਉਣਗੇ ਜੀ। ਇਹਨਾਂ ਜਿਹੜੇ ਸੂਟਾਂ ਦੇ ਆਪਾਂ ਤੁਹਾਨੂੰ ਦਿਖਾਏ ਆ ਘੇਰੇ ਬਣੇ ਹੋਏ ਜਾਂ ਗਲੇ ਬਣੇ ਹੋਏ ਨੇ, ਇਹਨਾਂ ਦੇ ਵਿੱਚ ਲੈਂਥ ਦਾ ਕੋਈ ਇੰਨਾ ਇਸ਼ੂ ਨਹੀਂ ਹੈਗਾ। ਸਟੈਂਡਰਡ ਲੈਂਥ ਜੋ 42 43 ਚੱਲਦੀ ਪਈ। ਤੇ ਇਹ ਵਾਲੇ ਫਲਾਵਰ ਜਿਹੜੇ ਨੇ ਇਹ ਬਾਹਾਂ ਤੇ ਹੋਣਗੇ। ਔਰ ਫੈਬਰਿਕ ਦੇਖੋ ਤੁਸੀਂ, ਵਿਸਕੋਸ ਔਰਗੈਂਜਾ ਔਰ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ, ਬਹੁਤ ਜ਼ਿਆਦਾ ਸੌਫਟ ਫੈਬਰਿਕ ਇਹਦੇ ਨਾਲ। ਤੇ ਇਹਦੇ ਨਾਲ ਜਿਹੜੀ ਸਲਵਾਰ ਲਾਈ ਹੈ ਜੀ, ਪਲੇਨ ਆਪਾਂ ਮਸਲੀਨ ਦੀ ਲਾਈ ਹੋਈ ਆ। ਦੁਪੱਟਾ ਵੀ ਵਿਸਕੋਸ ਔਰਗੈਂਜਾ ਦਾ ਹੀ ਆਏਗਾ। ਦੁਪੱਟੇ ਨੂੰ ਆਪਾਂ ਲੈਸ ਲਾ ਕੇ ਰੈਡੀ ਕਰ ਦਿੱਤਾ ਹੋਇਆ, ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ ਵਾ। ਔਰ ਇਹਦੇ ਵਿੱਚ ਵੀ ਇਸੇ ਤਰ੍ਹਾਂ ਦੇ ਫਲਾਵਰ ਆਉਣਗੇ ਜੀ ਸਾਰੇ ਦੁਪੱਟੇ ਦੇ ਵਿੱਚ। ਸੂਟ ਇਹ ਵੀ ਬਹੁਤ ਸੋਹਣਾ ਹੈ ਔਰ ਅੱਜ ਕੱਲ੍ਹ ਇਹਨਾਂ ਸੂਟਾਂ ਦਾ ਟ੍ਰੈਂਡ, ਕਿਉਂਕਿ ਕਲਰ ਦਾ ਬਹੁਤ ਟ੍ਰੈਂਡ ਹੈ। ਸੋ ਤੁਸੀਂ ਇਹਨਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, WhatsApp ਤੇ ਮੈਸੇਜ ਕਰਕੇ ਆਰਡਰ ਕਰ ਸਕਦੇ ਹੋ। ਸੋ ਕੁਝ ਵੱਖਰਾ ਦਿਖਾਉਣੇ ਆ ਜੀ, ਇਹ ਬਨਾਰਸੀ ਦੇ ਵਿੱਚ ਬਣਿਆ ਹੋਇਆ ਵਾ ਤੇ ਫੈਬਰਿਕ ਵੀ ਬਹੁਤ ਹੀ ਜ਼ਿਆਦਾ ਸੋਹਣਾ, ਵਿਸਕੋਸ ਔਰਗੈਂਜਾ ਦੀ ਤਰ੍ਹਾਂ ਫੈਬਰਿਕ ਆ, ਬਨਾਰਸੀ ਸਟਾਈਲ ਦੇ ਵਿੱਚ, ਪਿਓਰ ਬਨਾਰਸੀ ਹੈ ਜੀ ਇਹ ਸੂਟ। ਤੇ ਕਲਰ ਵੀ ਬਹੁਤ ਪਿਆਰਾ ਹੈ ਔਰ ਇਹਦਾ ਦੁਪੱਟਾ ਸਪੈਸ਼ਲ ਬਹੁਤ ਸੋਹਣਾ ਹੈ। ਇਹਦੇ ਵਿੱਚ ਵੀ ਆਪਣੇ ਕੋਲ ਇੱਕੋ ਹੀ ਕਲਰ ਹੈਗਾ ਜੀ। ਇਹ ਆਪਣੇ ਡਿਜ਼ਾਈਨਰ ਸੂਟ ਹੁੰਦੇ ਨੇ, ਡਿਜ਼ਾਈਨਰ ਸੂਟਾਂ ਦੇ ਵਿੱਚ ਆਪਾਂ ਇੱਕ ਇੱਕ ਦੋ ਦੋ ਕਲਰ ਹੀ ਚੂਜ਼ ਕਰਦੇ ਹਾਂ, ਜ਼ਿਆਦਾ ਕਲਰ ਨਹੀਂ ਆਪਾਂ ਲੈ ਕੇ ਆਉਂਦੇ।